ਲੋਕਾਂ ਨੂੰ ਪਕੜਿਆ ਹੈ, ਕੀ ਇਹ ਕ੍ਰਾਈਮ ਕਰਦੇ ਸੀ, ਕੀ ਜਾਣਕਾਰੀ ਹੈ?
ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੀ ਨਿਗਰਾਨੀ ਹੇਠ ਕਪੂਰਥਲਾ ਪੁਲਿਸ ਵੱਲੋਂ ਜੁਰਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਇੱਕ ਸਪੈਸ਼ਲ ਡਰਾਈਵ ਚਲਾਈ ਗਈ ਹੈ, ਜਿਹਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਅ, ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇੱਕ ਲੁੱਟਾਂ ਖੋਹਾਂ ਵਾਲੇ ਗੈਂਗ ਨੂੰ ਅ, ਫੜਿਆ ਗਿਆ ਹੈਗਾ। ਅ, ਪਿਛਲੇ ਕੁਝ ਦਿਨਾਂ 'ਚ ਜਿਹੜੀ ਭੁਲੱਥ ਦੇ ਵਿੱਚ ਕੁਝ ਵਾਰਦਾਤਾਂ ਲੁੱਟਾਂ ਖੋਹ ਦੀ ਹੋਈਆਂ ਸੀ, ਚਾਰ ਤਰੀਕ ਚਾਰ ਦਸੰਬਰ ਨੂੰ ਇੱਕ ਵਾਰਦਾਤ ਹੋਈ ਸੀ, ਜਿਹਦੇ ਵਿੱਚ ਨਡਾਲਾ ਦੇ ਇੱਕ ਮੈਡੀਕਲ ਦੁਕਾਨ ਦੇ ਵਿੱਚੋਂ ਗੱਲਾ ਤੋੜਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀ। ਚਾਰ ਦਸੰਬਰ ਨੂੰ ਉਸੇ ਰਾਤ ਹੀ ਜਿਹੜੀ ਇੱਕ ਸਵੀਟ ਸ਼ਾਪ ਹੈਗੀ ਆ ਭੁਲੱਥ ਅ, ਭੋਗਪੁਰ ਰੋਡ ਭੁਲੱਥ ਦੇ ਵਿੱਚ, ਅ, ਉਹਦੇ ਕੋਲੋਂ ਜਿਹੜਾ ਚਾਲੀ ਹਜ਼ਾਰ ਰੁਪਏ ਜਿਹੜਾ ਪਿਸਤੌਲ ਦੀ ਨੋਕ ਤੇ ਜਿਹੜਾ ਖੋਹ ਕੀਤਾ ਗਿਆ ਸੀ। ਪੰਜ ਦਸੰਬਰ ਅਗਲੀ ਅਗਲੇ ਦਿਨ ਪੰਜ ਦਸੰਬਰ ਨੂੰ ਭੋਗਪੁਰ ਰੋਡ ਤੋਂ ਇੱਕ ਪਿਸਤੌਲ ਦੀ ਨੋਕ ਤੇ ਪੰਜ ਹਜ਼ਾਰ ਰੁਪਏ ਦੀ ਖੋਹ ਕੀਤੀ ਗਈ ਸੀ। ਇਹਨਾਂ ਜਿਹੜੇ ਮੁਕੱਦਮੇ ਲਗਾਤਾਰ ਜਿਹੜੇ ਇਹ ਤਿੰਨ ਮੁਕੱਦਮੇ ਇਮੀਡੀਏਟਲੀ ਪੁਲਿਸ ਨੇ ਦਰਜ ਕੀਤੇ ਸੀ ਤੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਸੀ, ਤੇ ਤਫਤੀਸ਼ ਦੀ ਲੜੀ ਦੇ ਵਿੱਚ ਵੱਖ-ਵੱਖ ਜਿਹੜੀ ਸਪੈਸ਼ਲ ਟੀਮਾਂ ਬਣਾਈਆਂ ਗਈਆਂ ਸੀ, ਜਿਹਦੀ ਨਿਗਰਾਨੀ ਐਸਪੀ ਡੀ ਸਾਹਿਬ, ਡੀਐਸਪੀ ਡੀ ਸਾਹਿਬ, ਡੀਐਸਪੀ ਭੁਲੱਥ, ਇੰਚਾਰਜ ਸੀਆਈਏ ਤੇ ਵੱਖ ਵੱਖ-ਵੱਖ ਐਸਐਚਓ ਸਾਹਿਬਾਨਾਂ ਵੱਲੋਂ ਕੀਤੀ ਗਈ ਹੈਗੀ ਹੈ। ਟੈਕਨੀਕਲ ਐਵੀਡੈਂਸ ਅਤੇ ਸੀਸੀਟੀਵੀ ਫੁਟੇਜ ਤੇ ਹਿਊਮਨ ਇੰਟੈਲੀਜੈਂਸ ਨੂੰ ਦੇਖਦੇ ਹੋਏ ਕੁਝ ਅਸੀਂ ਦੋਸ਼ੀਆਂ ਨੂੰ ਜਿਹੜਾ ਨੈਰੋ ਡਾਊਨ ਕੀਤਾ ਸੀਗਾ ਤੇ ਉਹਨਾਂ ਨੂੰ ਇਮੀਡੀਏਟਲੀ ਅਸੀਂ ਜਿਹੜਾ ਰਾਉਂਡ ਅਪ ਕਰਕੇ ਜਿਹੜੀ ਪੁੱਛਗਿੱਛ ਕੀਤੀ ਹੈਗੀ ਹੈ। ਦੋਸ਼ੀ ਜਿਹੜੇ ਫੜੇ ਗਏ ਹਨ, ਉਹਨਾਂ ਦਾ ਨਾਮ ਹੈਗਾ ਤੇਜਿੰਦਰਜੀਤ ਉਰਫ ਹੈਪੀ ਪੁੱਤਰ ਸਤਨਾਮ ਸਿੰਘ ਵਾਸੀ ਕੁੱਦੋਵਾਲ ਥਾਣਾ ਕਰਤਾਰਪੁਰ, ਸੰਜੀਵ ਉਰਫ ਬੌਬੀ ਪੁੱਤਰ ਸਤਨਾਮ ਸਿੰਘ ਅ, ਵਾਸੀ ਅ, ਰੰਜਵ ਥਾਣਾ ਕਰਤਾਰਪੁਰ ਅਤੇ ਦਰਸ਼ਨ ਸਿੰਘ ਪੁੱਤਰ ਬਖਸ਼ੀਸ਼ ਸਿੰਘ ਵਾਸੀ ਕੁਰਾਲਾ ਥਾਣਾ ਕਰਤਾਰਪੁਰ। ਇਹ ਜਿਹੜੇ ਤਿੰਨ ਦੋਸ਼ੀ ਫੜੇ ਗਏ ਹਨ, ਇਹਨਾਂ ਵੱਲੋਂ ਅ, ਦੱਸਿਆ ਗਿਆ ਕਿ ਇਹ ਵਾਰਦਾਤਾਂ ਜਿਹੜੀ ਇਹਨਾਂ ਵੱਲੋਂ ਹੀ ਜਿਹੜੀ ਕੀਤੀ ਗਈਆਂ ਹੈਗੀਆਂ। ਇਹਦੇ ਵਿੱਚ ਜਿਹੜਾ ਤੇਜਿੰਦਰ ਸਿੰਘ ਉਰਫ ਹੈਪੀ ਹੈਗਾ ਹੈ, ਉਹਦੇ ਵਿੱਚ ਆਲਰੇਡੀ ਸੰਗੀਨ ਅ- ਅਪਰਾਧਾਂ ਤਹਿਤ ਗਿਆਰਾਂ ਜਿਹੜੇ ਅਪਰਾਧਿਕ ਮੁਕੱਦਮੇ ਪਹਿਲਾਂ ਵੀ ਦਰਜ ਹਨ। ਇਸ ਤੋਂ ਇਲਾਵਾ ਜਿਹੜਾ ਸੰਜੀਵ ਉਰਫ ਬੌਬੀ ਹੈਗਾ, ਇਹਦੇ ਖਿਲਾਫ ਦੋ ਅਪਰਾਧਿਕ ਮੁਕੱਦਮੇ ਦਰਜ ਹਨ ਅਤੇ ਦੋਸ਼ੀ ਦਰਸ਼ਨ ਸਿੰਘ ਉਰਫ ਅ, ਨਿੱਕਾ ਜਿਹੜਾ ਹੈਗਾ, ਉਹਦੇ ਖਿਲਾਫ ਤਿੰਨ ਅਪਰਾਧਿਕ ਮੁਕੱਦਮੇ ਦਰਜ ਹਨ। ਇਹਨਾਂ ਨੇ ਇੱਕ ਭੋਗਪੁਰ ਦੇ ਵਿੱਚ ਵੀ ਕਰਿਆਨੇ ਦੀ ਦੁਕਾਨ ਤੋਂ ਜਿਹੜਾ ਪਚਾਨਵੇਂ ਸੌ ਰੁਪਏ ਦੀ ਜਿਹੜੀ ਖੋਹ ਹੈ, ਇੱਕ ਹਫ਼ਤੇ ਪਹਿਲਾਂ ਕੀਤੀ ਸੀਗੀ। ਦੋਸ਼ੀਆਂ ਕੋਲੋਂ ਇੱਕ ਖਿਡੌਣਾ ਪਿਸਤਲ, ਇੱਕ ਮੋਟਰਸਾਈਕਲ ਬਿਨਾਂ ਨੰਬਰ ਪਲੇਟ, ਇੱਕ ਪੇਚਕਸ, ਇੱਕ ਤੇਜ਼ਧਾਰ ਚਾਕੂ ਅਤੇ ਭਾਰਤੀ ਕਰੰਸੀ ਬਿਆਸੀ ਸੌ ਰੁਪਏ ਦੀ ਜਿਹੜੀ ਬਰਾਮਦ ਕੀਤੀ ਗਈ ਹੈਗੀ ਹੈ। ਅ, ਇਹਦੇ ਅ, ਇਹਨਾਂ ਦੀ ਅਰੈਸਟ ਨਾਲ ਜਿਹੜੇ ਚਾਰ ਸਾਡੇ ਅਨਟ੍ਰੇਸ ਕੇਸਿਸ ਸੀਗੇ, ਉਹਨਾਂ ਦੀ ਜਿਹੜੀ ਗੁੱਥੀ ਨੂੰ ਜਿਹੜਾ ਕਪੂਰਥਲਾ ਪੁਲਿਸ ਨੇ ਸੁਲਝਾਇਆ ਹੈਗਾ ਹੈ ਇਹਨਾਂ ਦੀ ਹੋਰ ਡੂੰਘਾਈ ਨਾਲ ਪੁੱਛਗਿੱਛ ਕਰਕੇ ਇਹਨਾਂ ਦੇ ਜਿਹੜੇ ਹੋਰ ਸਾਥੀ ਹੈਗੇ ਤੇ ਹੋਰ ਜਿਹੜੇ ਵਾਰਦਾਤਾਂ ਹੈਗੀਆਂ, ਉਹਨਾਂ ਨੂੰ ਵੀ ਅਸੀਂ ਹੁਣ ਟਰੇਸ ਕਰਨ 'ਚ ਲੱਗੇ ਹੋਏ ਹਾਂ।
ਇਹ ਸਰ, ਕਿੰਨੀ ਦੇਰ ਤੋਂ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ? ਕੁਝ ਲੋਕ ਨਵੇਂ ਵੀ ਰਲੇ ਨੇ ਕਿ ਸਾਰੇ ਕ੍ਰਿਮੀਨਲ ਰਿਕਾਰਡਸ 'ਚ ਨੇ?
ਨਹੀਂ, ਇਹਨਾਂ ਦਾ ਇਹਨਾਂ ਦੀ ਜਿਹੜੀ ਹੈਪੀ ਹੈਗੀ ਹੈ, ਇਹਦੀ ਵਾਰਦਾਤਾਂ ਜਿਹੜੀ ਦੋ ਹਜ਼ਾਰ ਸਤਾਰਾਂ ਤੋਂ ਜਿਹੜੀ ਸ਼ੁਰੂ ਹੁੰਦੀਆਂ ਹੈ ਤੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਕੰਟੀਨਿਊਸਲੀ ਇਹ ਜਿਹੜਾ ਜਿਹੜੀ ਕ੍ਰਾਈਮ ਜਗਤ ਦੀ ਜਿਹੜੀ ਦੁਨੀਆ 'ਚ ਇਹ ਹੈਗਾ ਹੈਗਾ ਤੇ ਬਾਕੀ ਮੁਕੱਦਮਿਆਂ ਤੇ ਇਹ ਜਿਹੜਾ ਜ਼ਮਾਨਤ ਤੇ ਬਾਹਰ ਆਇਆ ਹੈਗਾ।
ਜੀ। ਹੂੰ।
ਕਪੂਰਥਲਾ ਪੁਲਿਸ ਵੱਲੋਂ ਜਿਹੜੀ ਇਹਦੀ ਪੁਰਾਣੇ ਮੁਕੱਦਮੇ 'ਚ ਵੀ ਜਿਹੜੀ ਜ਼ਮਾਨਤ ਹੋਈ ਹੈ, ਉਹਨੂੰ ਰੱਦ ਕਰਾਉਣ ਦੀ ਵੀ ਜਿਹੜੀ ਅਰਜ਼ੀ ਦਿੱਤੀ ਜਾਊ।
ਸਰ, ਇਹ ਐਡਿਕਟਡ ਨੇ ਜਾਂ ਕੀ ਕਰਦੇ ਨੇ ਪੈਸਾ ਮ- ਯਾਨੀ ਕਿ ਕਾਰਨ ਕੀ ਹੈ ਲੁੱਟਾਂ ਖੋਹਾਂ ਕਰਨ ਦੇ ਪਿੱਛੇ ਦਾ ਕੀ ਹੈ ਇਹਨਾਂ ਦਾ?
ਠੀਕ ਹੈ ਸਰ।
ਇਹ ਕ੍ਰਿਮੀਨਲ ਮਾਈਂਡ ਦਾ ਹੀ ਹੈਗਾ ਮੇਨ ਪਰਪਸ ਇਹਨਾਂ ਦਾ, ਜਿਹੜਾ ਪੈਸੇ ਪੈਸਾ ਹੈਗਾ ਤੇ ਪੈਸਾ ਇਹਨਾਂ ਨੂੰ ਕਿਸੇ ਤਰੀਕੇ ਨਾਲ ਵੀ ਚਾਹੀਦਾ ਹੈਗਾ ਤੇ ਜੁਰਮ ਦੀ ਦੁਨੀਆ ਤੋਂ ਹੀ ਇਹ ਜਿਹੜਾ ਪੈਸਾ ਕਮਾ ਰਹੇ ਨੇ।
ਜਿਹੜਾ ਸਮਾਨ ਲੁੱਟਦੇ ਸੀਗੇ, ਕਿਸੇ ਨਾ ਕਿਸੇ ਦਾ ਸੇਲ ਆਊਟ ਕਰਦੇ ਹੋਣਗੇ, ਕੁਛ ਇੱਦਾਂ ਦੇ ਉਹਨਾਂ ਨੂੰ ਚੀਜ਼ਾਂ ਕਰਦੇ।
ਇਹ ਆਪਣੀ ਆਪਣੀ ਹੀ ਵਰਤੋਂ ਲਈ ਜਿਹੜਾ ਇਹ ਕਰਦੇ ਸੀਗੇ। ਮੁੱਢਲੀ ਪੁੱਛਗਿੱਛ ਇਹ ਹੁਣ ਗੱਲ ਸਾਹਮਣੇ ਆਈ ਹੈ।
ਠੀਕ ਹੈ ਸਰ, ਨੈਕਸਟ ਦੱਸ ਦਿਓ ਸਰ।